ਰਾਤ ਨੂੰ ਟਿਊਬਵੈੱਲਾਂ ਤੇ ਚੋਰੀ ਕਰਨ ਆਏ ਚੋਰ ਮੋਟਰਸਾਈਕਲ ਛੱਡ ਕੇ ਹੋਏ ਫਰਾਰ। ਖਮਾਣੋ ਤੋਂ ਖੰਨਾ ਰਜਵਾਹੇ ਨੇੜੇ ਬਰਵਾਲੀ ਕਲਾਂ ਦੇ ਟਿਊਬਵੈੱਲਾਂ ਤੇ ਚੋਰੀ ਕਰਨ ਆਏ ਚੋਰ ਤੇ ਰਾਤ ਸਮੇਂ ਬੋਲਟ ਤੇ ਸਪਲੈਂਡਰ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਬਰਵਾਲੀ ਕਲਾਂ ਦੇ ਜਸਕਰਨ ਸਿੰਘ ਨੇ ਦੱਸਿਆ ਕਿ ਰਾਤ 1 ਵਜੇ ਦੇ ਕਰੀਬ ਚੋਰ ਸਰਬਜੀਤ ਸਿੰਘ ਪੁੱਤਰ ਬਲਵੰਤ ਸਿੰਘ, ਰਤਨ ਸਿੰਘ ਪੁੱਤਰ ਸਰਬਨ ਸਿੰਘ, ਦਲਵੀਰ ਸਿੰਘ ਪੁੱਤਰ ਅਜਮੇਰ ਸਿੰਘ, ਜਸਕਰਨ ਸਿੰਘ ਪੁੱਤਰ ਜਗਤਾਰ ਸਿੰਘ ਤੇ ਪ੍ਰੇਮ ਸਿੰਘ ਪੁੱਤਰ ਸਰਬਨ ਸਿੰਘ ਸਾਰੇ ਵਾਸੀ ਬਰਵਾਲੀ ਕਲਾਂ ਦੀਆਂ ਮੋਟਰਾਂ ਤੇ ਆਏ। ਜਿਸ ਵਕਤ ਸਰਬਜੀਤ ਸਿੰਘ ਦੇ ਟਿਊਬਵੈੱਲ ਤੇ ਚੋਰ ਰਾਤ ਸਮੇਂ ਕੇਬਲਾਂ ਚੋਰੀ ਕਰਨ ਲੱਗੇ ਤਾਂ ਟਿਊਬਵੈੱਲ ਦੀ ਛੱਤ ਤੇ ਪਏ ਪ੍ਰਵਾਸੀ ਵਿਨੋਦ ਕੁਮਾਰ ਨੇ ਟਿਊਬਵੈੱਲ ਮਾਲਕਾਂ ਨੂੰ ਫੋਨ ਕਰ ਦਿੱਤਾ, ਜਿਸ ਤੇ ਸਾਰੇ ਖੇਤ ਮਾਲਕ ਆਪਣੇ ਸਾਧਨਾਂ ਰਾਹੀਂ ਰਾਤ ਸਮੇਂ ਆਪਣੇ ਖੇਤਾਂ ਵੱਲ ਆ ਰਹੇ ਸਨ ਤਾਂ ਰਸਤੇ ਵਿੱਚ ਸਾਨੂੰ ਇੱਕ ਬੋਲਟ ਮੋਟਰਸਾਈਕਲ ਤੇ ਇੱਕ ਸਪਲੈਂਡਰ ਮੋਟਰਸਾਈਕਲ ਤੇ ਦੋ ਨੌਜਵਾਨ ਮਿਲੇ ਤਾਂ ਜਿਵੇਂ ਹੀ ਉਹਨਾਂ ਮੋਟਰਸਾਈਕਲ ਚਾਲਕਾਂ ਦਾ ਅਸੀਂ ਪਿੱਛਾ ਕਰਨ ਲੱਗੇ ਤਾਂ ਉਹ ਦੋਵੇਂ ਨੌਜਵਾਨ ਆਪਣੇ ਖੰਨਾ ਖਮਾਣੋ ਸੜਕ ਤੇ ਵੱਡੇ ਵੱਡੇ ਟੋਏ ਪਏ ਹੋਣ ਕਾਰਨ ਡਿੱਗ ਗਏ ਅਤੇ ਆਪੋ ਆਪਣੇ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਜਸਕਰਨ ਸਿੰਘ ਨੇ ਦੱਸਿਆ ਕਿ ਇਸ ਉਪਰੰਤ ਅਸੀਂ ਥਾਣਾ ਖਮਾਣੋ ਸੂਚਨਾ ਦਿੱਤੀ ਤਾਂ ਸਾਰਾ ਦਿਨ ਲੰਘ ਜਾਣ ਤੋਂ ਬਾਅਦ ਵੀ ਕੋਈ ਪੁਲਿਸ ਮੁਲਾਜ਼ਮ ਘਟਨਾ ਸਥਾਨ ਤੇ ਨਾ ਆਇਆ, ਜਿਸ ਉਪਰੰਤ ਇਹਨਾਂ ਬਰਵਾਲੀ ਪਿੰਡ ਦੇ ਲੋਕਾਂ ਨੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੂੰ ਫੋਨ ਕੀਤਾ, ਜਿਸ ਉਪਰੰਤ ਪੁਲਿਸ ਨੇ ਇਹਨਾਂ ਵਿਅਕਤੀਆਂ ਨੂੰ ਫੋਨ ਕੀਤਾ ਤਾਂ ਪੁਲਿਸ ਨੇ ਇਹਨਾਂ ਵਿਅਕਤੀਆਂ ਨੂੰ ਕਿਹਾ ਕਿ ਤੁਸੀਂ ਮੋਟਰਸਾਈਕਲ ਆਪਣੀ ਟਰਾਲੀ 'ਚ ਰੱਖ ਕੇ ਖਮਾਣੋ ਥਾਣੇ ਛੱਡ ਕੇ ਜਾਓ, ਜਿਸ ਉਪਰੰਤ ਲੋਕਾਂ ਨੇ ਉਕਤ ਬੋਲਟ ਮੋਟਰਸਾਈਕਲ ਤੇ ਸਪਲੈਂਡਰ ਮੋਟਰਸਾਈਕਲ ਨੂੰ ਥਾਣਾ ਖਮਾਣੋ ਛੱਡਿਆ, ਜਿਸ ਉਪਰੰਤ ਪੁਲਿਸ ਇਸ ਮਾਮਲੇ ਦੀ ਹੁਣ ਪੜਤਾਲ ਕਰ ਰਹੀ ਹੈ।
ਹਾਂਜੀ, ਪਿੰਡ ਬਰਵਾਲੀ ਕਲਾਂ ਜੀ, ਤਹਿਸੀਲ ਖਮਾਣੋ ਜੀ, ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਖੰਨਾ ਖਮਾਣੋ ਰੋਡ ਹੈ ਜੀ ਸਾਡੇ ਇੱਥੇ, ਸੂਆ ਦੇ 18 ਫੁੱਟਾ ਰੋਡ ਚੱਲਦਾ ਹੈ। ਉੱਥੇ ਰਾਤ ਤਕਰੀਬਨ ਲਗਭਗ 1 ਵਜੇ ਦੇ ਲਗਭਗ ਦੋ ਮੋਟਰਸਾਈਕਲਾਂ ਦੇ ਚਾਰ ਬੰਦੇ ਆਏ ਮੋਟਰ ਦੇ ਉੱਤੇ। ਉਹਨਾਂ ਨੇ ਆ ਕੇ ਟਰਾਂਸਫਾਰਮਰ ਦੀ ਸੁੱਚ ਕੱਟੀ, ਜੋ ਇੱਧਰ ਟਰਾਂਸਫਾਰਮਰ ਹੈ ਉਹਦੇ ਉਹਨੂੰ ਤੋੜ ਮਰੋੜ ਕੇ ਮਤਲਬ ਉਹਨੂੰ ਖੋਲਣ ਲੱਗੇ ਸੀਗੇ ਤੇ ਦੂਜੇ ਪਾਸੇ ਇਹ ਮੋਟਰ ਨਾਲ ਹੀ ਉਹਨੇ ਤਾਰਾਂ ਤੋੜ ਕੇ ਅੰਦਰੋਂ ਜਿੰਦਾ ਤੋੜ ਕੇ ਤਾਰ ਅੰਦਰੋਂ ਵੱਢ ਲਈ ਤੇ ਤਾਰਾਂ ਤੋੜ ਕੇ ਪਿੱਛੋਂ ਵੀ ਤਾਰਾਂ ਗੁੱਛਾ ਲੈ ਕੇ ਆਏ ਨੇ ਨਾਲ ਤੋੜ ਕੇ ਉਹ। ਤੇ ਆਹ ਪਿਆ ਸਾਹਮਣੇ ਮੋਟਰ, ਤਾਰਾਂ ਟੁੱਟੀਆਂ ਹੋਈਆਂ, ਤੋੜੀਆਂ ਪਈਆਂ ਨੇ, ਨਾਲ ਤਾਰਾਂ ਪਿੱਛੋਂ ਗੁੱਛਾ ਹੋਰ ਲੈ ਕੇ ਆਏ ਨੇ। ਜਾਂ ਉਸ ਮੋਟਰ ਦੇ ਉੱਤੇ ਭਈਏ ਰਹਿੰਦੇ ਸੀਗੇ, ਉਹ ਭਈਆਂ ਨੂੰ ਯਾਰ ਬੜਕ ਚਾਲ ਪਤੇ ਲੱਗੀ, ਉਹਨਾਂ ਸਰਦਾਰ ਨੂੰ ਫੋਨ ਕਰਤਾ, ਉਹ ਬੰਦੇ ਪਿੰਡੋਂ ਆ ਗਏ। ਜਦ ਪਿੰਡੋਂ ਬੰਦੇ ਆਏ, ਉਹ ਦੇਖ ਕੇ ਬੰਦਿਆਂ ਨੂੰ ਮੋਟਰਸਾਈਕਲ ਭਜਾ ਲਏ ਉਹਨਾਂ ਨੇ ਆਪਣਾ ਸੂਏ ਸੂਏ ਜੀ, ਇੱਕ ਖਮਾਣੋ ਵੱਲ ਨੂੰ, ਇੱਕ ਖੰਨੇ ਵੱਲ ਨੂੰ। ਟੋਏ ਮੋਟਰਸਾਈਕਲ ਸੜਕ ਟੁੱਟੀ ਹੀ ਕਾਰਨ ਕਰਕੇ ਇੱਥੇ ਇੰਨੀ ਸੜਕ ਖਰਾਬ ਹੈ ਵੀ ਇੱਕ ਮੋਟਰਸਾਈਕਲ ਦੋਨਾਂ ਦੇ ਡਿੱਗ ਗਏ, ਭਜਾਏ ਹੋਣ ਕਾਰਨ ਮਗਰ ਜਾਂ ਬੰਦੇ ਲੱਗੇ ਛੱਡ ਕੇ ਗੰਨੇ 'ਚ ਵੜ ਗਏ ਜਾ ਕੇ ਦੋਨੇ ਬੰਦੇ ਦੂਰ ਜਾ ਕੇ ਨਿਕਲ ਗਏ। ਉਹ ਮੋਟਰਸਾਈਕਲ ਉਰੀ ਛੱਡ ਕੇ, ਮੋਟਰਸਾਈਕਲ ਉਰੀ ਛੱਡ ਕੇ ਚਲੇ ਗਏ। ਜੋ ਮੋਟਰਸਾਈਕਲ ਸਾਡੇ ਇੱਥੇ ਮੋਟਰ ਦੇ ਉੱਤੇ ਹੀ ਰਾਤ ਦੇ ਖੜੇ ਨੇ। ਅਸੀਂ ਸੂਏ ਦੇ ਉੱਤੋਂ ਮੋਟਰਸਾਈਕਲ ਇੱਥੇ ਲੈ ਜਾਂਦੇ ਨੇ ਜੀ। ਇੱਕ ਬੁਲਟ ਮੋਟਰਸਾਈਕਲ ਹੈ, ਇੱਕ ਸਪਲੈਂਡਰ ਹੈ। ਹੋ ਸਕਦਾ ਮੋਟਰਸਾਈਕਲ ਇਹ ਵੀ ਚੋਰੀ ਦੇ ਹੋਣ ਜੀ। ਨੰਬਰ ਆ ਗਿਆ, ਉਹ ਦੂਜੇ ਨੰਬਰ ਵੀ। ਅਸੀਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਵੀ ਇੱਥੇ ਆ ਕੇ ਮੌਕਾ ਦੇਖਿਆ ਜਾਵੇ ਜੀ।